ਆਈ ਉਦੋਂ ਤੋਂ ਮੈਂ ਨਾਲ ਜੁੜਿਆ ਹੋਇਆ ਅਤੇ ਜਦੋਂ ਹਰਜੋਤ ਸਿੰਘ ਬੈਂਸ ਖੜਾ ਸੀ, ਉਸ ਵੇਲੇ ਵੀ ਮੈਂ ਬੂਥ ਇੰਚਾਰਜ ਸੀਗਾ। ਪਰ ਮੈਂ ਇੱਕ ਗੱਲ ਵਾਅਦੇ ਨਾਲ ਅਤੇ ਦਾਅਵੇ ਨਾਲ ਕਹਿੰਦਾ, ਜੇ ਅਸੀਂ ਜਿਤਾਉਣ ਦੇ ਲਈ ਸਭ ਤੋਂ ਅੱਗੇ ਸੀ ਤਾਂ ਅਗਲੀ ਵਾਰੀ ਹਰਾਉਣ ਤੋਂ ਸਭ ਤੋਂ ਅੱਗੇ ਹੋਵਾਂਗੇ। ਸੋ ਮੇਰੇ ਵੀਰ ਸੁਖਵਿੰਦਰ Singh g ਗਿੱਲ, ਇਹ ਮੇਰੇ ਕਲਾਸ ਫੈਲੋ ਵੀ ਨੇ। ਸੋ ਹੋਰ ਮੇਰੇ ਤਾਜ ਪਰਮਿੰਦਰ Singh g ਸੋਨੂ ਮੇਰੇ ਪਿੰਡ ਦੇ ਸਰਪੰਚ ਵੀ ਨੇ, ਕਿਉਂਕਿ ਸਾਧ ਸੰਗਤ ਜੀ ਜਦੋਂ ਪੰਚਾਇਤੀ ਚੋਣਾਂ ਹੋਈਆਂ ਸੀ, ਮੈਂ ਆਮ ਆਦਮੀ ਪਾਰਟੀ ਵੱਲੋਂ ਮੈਂਬਰੀ ਵਿੱਚ ਖੜਾ ਸੀ ਅਤੇ ਕਾਂਗਰਸ ਵਾਲੀ ਪਾਰਟੀ ਵੱਲੋਂ ਖੜੇ ਸੀ, ਪਰ ਮੇਨ ਅਸੀਂ ਕਿਸੇ ਵੀ ਸਰਕਾਰ ਵੱਲੋਂ ਨਹੀਂ ਸੀ, ਅਸੀਂ ਖੜੇ ਸੀ ਆਪਣੇ ਭਾਈਚਾਰੇ ਵਾਸਤੇ, ਆਪਣੇ ਪਿੰਡ ਦੇ ਵਿਕਾਸ ਵਾਸਤੇ, ਆਪਣੇ ਪਿੰਡ ਦਾ ਜੋ ਸੁਧਾਰ ਸੀ ਅੱਜ ਤੱਕ ਨਹੀਂ ਹੋਇਆ ਉਹਦੇ ਵਾਸਤੇ ਖੜੇ ਸੀ। ਭਾਵੇਂ ਅਸੀਂ ਹਾਰ ਗਏ, ਪਰ ਮੇਰਾ ਵੀਰ ਤਾਜ ਪਰਮਿੰਦਰ ਸਿੰਘ ਸੋਨੂ ਸਾਥੋਂ ਆਪੋਜੀਟ ਪਾਰਟੀ ਸੀ, ਪਰ ਇਹਨਾਂ ਨੇ ਗਰਾਊਂਡ ਦਾ ਕੰਮ ਕੀਤਾ। ਜਦ ਤੋਂ ਇਹਨਾਂ ਨੇ ਆਪਣੇ ਪੰਚਾਇਤ ਦੇ ਆਈ, ਪੰਚਾਇਤ ਦੇ ਵਿੱਚ ਪਹਿਲਾ ਕਦਮ ਰੱਖਿਆ ਤਾਂ ਗਰਾਊਂਡ ਬਣਾਇਆ। ਉਸ ਤੋਂ ਬਾਅਦ ਸਾਡਾ ਜੰਜ ਘਰ ਸੀ, ਉਹਦੀ ਸਾਫ਼ ਸਫਾਈ ਕੀਤੀ। ਹਾਲਾਂਕਿ ਜਿਹੜਾ ਕਈ ਵਾਰੀ ਪਿੰਡਾਂ ਦੇ ਵਿੱਚ ਐ ਹੁੰਦਾ ਕਿ ਆਪੋਜੀਟ ਪਾਰਟੀ ਦੇ ਨਾਲ ਜਿਹੜਾ ਬੰਦਾ ਖੜਾ ਹੁੰਦਾ ਵੀ ਅਸੀਂ ਕਾਂਗਰਸੀ ਆ, ਅਸੀਂ ਅਕਾਲੀ ਆ, ਅਸੀਂ ਝਾੜੂ ਵਾਲੇ, ਅਸੀਂ ਫਲਾਣੇ, ਆਪਸ ਦੇ ਵਿੱਚ ਗੂੜੀ ਦੁਸ਼ਮਣੀ ਪੈ ਜਾਂਦੀ ਹੈ, ਪਰ ਅਸੀਂ ਫੇਰ ਵੀ ਭਰਾਵਾਂ ਵਾਂਗੂ, ਭਰਾਵਾਂ ਨਾਲੋਂ ਵੱਧ ਵਰਤਦੇ ਹਾਂ। ਸੋ ਇਹਨਾਂ ਵੀਰਾਂ ਵੱਲੋਂ ਫਰਮਾਇਸ਼ ਹੋਈ ਸੀ, ਵੀਰ ਸੁਖਵਿੰਦਰ Singh g ਮੇਰੇ ਕਲਾਸ ਫੈਲੋ ਨੇ, ਕਹਿੰਦੇ ਵੀਰ ਜੀ ਜਿਹੜੀ ਕਵਿਤਾ ਪਹਿਲਾਂ ਬੋਲੀ ਸੀ ਉਹ ਇੱਕ ਵਾਰੀ ਫੇਰ ਸੁਣਾਈ ਜਾਵੇ। ਇਹ ਜਿਹੜੀਆਂ ਕਵਿਤਾਵਾਂ ਸੰਗਤ ਜੀ ਇਹ ਦਿਲ ਦੇ ਵਿੱਚੋਂ ਕਦ ਉਦੋਂ ਫੁੱਟਦੀਆਂ ਨੇ ਜਦੋਂ ਸਾਡੇ ਉੱਪਰ ਕੋਈ ਧੱਕਾ ਹੁੰਦਾ ਹੈ। ਸੋ ਕਲਮ ਦੀ ਬੜੀ ਤਾਕਤ ਹੈ। ਪਹਿਲਾਂ ਮੈਂ ਗਾਇਆ ਸੀ, ਮੈਂ ਹਾਂ ਰਾਹੋਂ ਰੋਡ ਵਿਚਾਰਾ, ਮੈਂ ਬਦਕਿਸਮਤ ਦਾ ਮਾਰਾ, ਮੈਨੂੰ ਲੋਕੀ ਖੂਨੀ ਕਹਿੰਦੇ, ਮੇਰਾ ਨਾ ਕੋਈ ਚੱਲੇ ਚਾਰਾ। ਉਸ ਤੋਂ ਬਾਅਦ ਰਾਹੋਂ ਰੋਡ ਗੀਤ ਵੀ ਗਾਇਆ, ਜੁਗਨੀ ਰਾਹੋਂ ਰੋਡ ਤੇ ਚੜ੍ਹ ਗਈ, ਇਹ ਵੀ ਗੀਤ ਗਾਇਆ। ਕਦੇ ਨੈਟ ਤੇ ਦੇਖਿਓ, ਚਾਹ ਵੇਚਣ ਵਾਲਾ ਮੋਦੀ ਵੀ ਮੇਰਾ ਗੀਤ ਚੱਲ ਰਿਹਾ। ਸੋ ਹੁਣ ਆ ਜੋ ਮੈਨੂੰ ਭੈਣ ਜੀ ਨੇ ਪਰਸੋਂ ਚੌਥ ਕਿਹਾ ਸੀ, ਕਾਲੇ Singh g ਤੁਸੀਂ ਆ ਕੇ ਜ਼ਰੂਰ ਸਾਡਾ ਜੋ ਭਾਈਚਾਰਕ ਸਾਂਝ ਹੈ, ਸਾਡਾ ਭਾਈਚਾਰਾ ਇਕੱਠਾ ਹੋਣਾ ਹੈ, ਉਹਨਾਂ ਦੇ ਸਾਹਮਣੇ ਆਪਣਾ ਢਾਡੀ ਜਥਾ ਜ਼ਰੂਰ ਲੈ ਕੇ ਆਇਓ। ਸੋ ਮੈਂ ਰਾਤੋਂ ਰਾਤ ਇਹ ਕਵਿਤਾ ਲਿਖੀ ਹੈ, ਸੋ ਤੁਹਾਡੇ ਸਾਹਮਣੇ ਦੂਜੀ ਵਾਰੀ ਫੇਰ ਸੁਣਾਉਣ ਲੱਗਿਆ ਵੀਰ ਜੀ ਦੀ ਫਰਮਾਇਸ਼ ਤੇ। ਸੋਹਣਾ ਕੀ ਲਿਖਿਆ ਜੀ, ਕਹਿੰਦੇ ਬੂਥਗੜ੍ਹ ਤੇ ਗੌਸਗੜ੍ਹ ਵਿੱਚੋਂ ਕਰਤੇ ਟਿੱਪਰ ਬੰਦ ਬਈ। ਹੋਣੇ ਨਹੀਂ ਸੀ ਇਹ ਜੇ ਭੈਣ ਨਾ ਹੁੰਦੀ, ਜੇ ਅਸੀਂ ਧਰਨੇ ਨਾ ਲਾਉਂਦੇ ਨਾ, ਅਸੀਂ ਇਕੱਲੇ ਧਰਨੇ ਲਾਈ ਜਾਂਦੇ ਸੀ, ਸਾਨੂੰ ਅੱਜ ਤੋਂ ਪਤਾ ਨਹੀਂ ਕਿੰਨੀ ਵਾਰੀ ਚੱਕ ਕੇ ਜੇਲ੍ਹਾਂ ਵਿੱਚ ਸੁੱਟ ਦੇਣਾ ਸੀ, ਸਾਨੂੰ ਕੋਈ ਛੁਡਾਉਣ ਵਾਲਾ ਵੀ ਨਹੀਂ ਸੀਗਾ। ਇਹ ਭੈਣ ਜੀ ਕਾਨੂੰਨੀ ਲੜਾਈ ਲੜਦੇ ਆ, ਹਰ ਇੱਕ ਦਾ ਦਿਲ ਕਰਦਾ ਨਾਲ ਤੁਰਨ ਨੂੰ। ਕਹਿੰਦੇ ਬੂਥਗੜ੍ਹ ਤੇ ਗੌਸਗੜ੍ਹ ਵਿੱਚੋਂ ਕਰਤੇ ਟਿੱਪਰ ਬੰਦ ਬਈ, ਵੱਡੇ ਵੱਡੇ ਰੇਤ ਚੋਰਾਂ ਦੇ ਕਰਤੇ ਖੱਟੇ ਦੰਦ ਬਈ। ਬੂਥਗੜ੍ਹ ਤੇ ਗੌਸਗੜ੍ਹ ਵਿੱਚੋਂ ਕਰਤੇ ਟਿੱਪਰ ਬੰਦ ਬਈ, ਵੱਡੇ ਵੱਡੇ ਲੀਡਰਾਂ ਦੇ ਕਰਤੇ ਖੱਟੇ ਦੰਦ ਬਈ। ਕਹਿੰਦੇ ਭੈਣ ਸਿਮਰਨਜੀਤ ਕੌਰ ਨੇ ਕੀਤੀ ਬੜੀ ਦਲੇਰੀ ਐ, ਪਿੰਡ ਦੀਆਂ ਧੀਆਂ ਮਾਵਾਂ ਭੈਣਾਂ ਤਾਈਂ ਦਿੱਤੀ ਹੱਲਾ ਸ਼ੇਰੀ ਐ, ਵਿੱਚ ਸੜਕ ਦੇ ਨਾਕਾ ਲਾ ਕੇ ਕੀਤਾ ਇਹ ਪ੍ਰਬੰਧ ਬਈ, ਬੂਥਗੜ੍ਹ ਤੇ ਗੌਸਗੜ੍ਹ ਵਿੱਚੋਂ ਕਰਤੇ ਟਿੱਪਰ ਬੰਦ ਬਈ। ਕਹਿੰਦੇ ਪਹਿਲਾਂ ਆਖਿਆ ਸਰਕਾਰਾਂ ਨੂੰ ਰੋਡ ਬਣਾਉਣੇ ਪੈਣੇ ਐ, ਰੋਡ ਬਣਾਓ ਪੱਕੇ ਚੌੜੇ ਤਾਂ ਫਿਰ ਲੰਘਣ ਦੇਣੇ ਆ, ਸੜਕਾਂ ਸਾਡੀਆਂ ਤੋੜ ਕੇ ਇਹਨਾਂ ਪਾਇਆ ਬਹੁਤਾ ਗੰਦ ਬਈ, ਬੂਥਗੜ੍ਹ ਤੇ ਗੌਸਗੜ੍ਹ ਵਿੱਚੋਂ ਕਰਤੇ ਟਿੱਪਰ ਬੰਦ ਬਈ। ਕਹਿੰਦੇ ਬਲਾਕ ਪ੍ਰਧਾਨ ਤੇ ਵੀਰ ਜੀ ਕਹਿੰਦੇ ਉਹਦਾ ਨਾਂ ਲੈ ਦਿਓ, ਗੁੱਝਾ ਨਹੀਂ ਰੱਖਣਾ, ਕਿਸੇ ਨੂੰ ਪਤਾ ਕਿਸੇ ਨੂੰ ਨਹੀਂ ਪਤਾ। ਬਲਾਕ ਪ੍ਰਧਾਨ ਸੁਰਜੀਤ Singh g ਗਰਚਾ। ਇਹ ਨਾ ਹੋਵੇ ਵੀ ਮੈਂ ਵੀ ਇਸ ਉਹਨਾਂ ਦੇ ਜੋ ਪੱਖਵਾਦ ਜਾਂ ਵੱਖਵਾਦ ਵਿੱਚ ਗੱਲ ਕਹਿ ਦੇਵਾਂ, ਬਾਅਦ ਚ ਕੱਲ੍ਹ ਨੂੰ ਮੈਂ ਇਕੱਲਾ ਹੀ ਰਹਿ ਜਾਵਾਂ। ਜਿੱਦਾਂ ਭੈਣ ਦਾ ਤੁਸੀਂ ਸਾਥ ਦਿੱਤਾ, ਮੇਰਾ ਵੀ ਸਾਥ ਦੇਣਾ, ਕਿਉਂਕਿ ਇਹ ਨਹੀਂ ਪਤਾ ਸਾਡੇ ਪਿੰਡ ਦਾ ਨਾਮਧਾਰੀ ਸੁਰਜੀਤ Singh g ਸੀਗਾ, ਉਹ ਵਿਚਾਰਾ ਤਿੰਨ ਚਾਰ ਭੈਣਾਂ ਦਾ ਕੱਲਾ ਕੱਲਾ ਭਰਾ ਆ। ਉਹ ਰੇਤੇ ਵਾਲੇ ਟਿੱਪਰ ਰੋਕਦਾ ਹੁੰਦਾ ਸੀ ਅਤੇ ਟਿੱਪਰਾਂ ਵਾਲਿਆਂ ਨੇ ਇੱਕ ਦਿਨ ਰਾਤ ਨੂੰ ਉਹਦੇ ਉੱਪਰ ਵਿਚਾਰੇ ਤੇ ਹਮਲਾ ਕੀਤਾ। ਭੈਣ ਨਾਲੋਂ ਵੀ ਵੱਧ ਸੱਟਾਂ ਲੱਗੀਆਂ, ਪਰ ਉਹਦੇ ਨਾਲ ਨਹੀਂ ਕੋਈ ਤੁਰਿਆ। ਬਹੁਤ ਮਾੜੀ ਗੱਲ ਹੈ, ਅਫਸੋਸ ਹੈ ਸਾਰਿਆਂ ਵਾਸਤੇ। ਇਹ ਜੋ ਮੁੱਦਾ ਚੱਕਿਆ ਜਾਂਦਾ, ਕੋਈ ਮੇਰੇ ਇਕੱਲੇ ਦੇ ਕੰਮ ਨਹੀਂ ਆਉਣਾ, ਸਾਰਿਆਂ ਦੇ। ਸੋ ਕੀ ਲਿਖਿਆ ਉਹ ਸੁਰਜੀਤ ਸਿੰਘ ਗਰਚਾ ਜੀ, ਉਹਦੇ ਬਾਰੇ ਲਿਖਿਆ, ਬਲਾਕ ਪ੍ਰਧਾਨ ਦਾ ਕੰਮ ਹੁੰਦਾ ਆਪਣੀਆਂ ਮੰਗਾਂ ਜਿਹੜਾ ਸਾਡਾ ਐਮਐਲਏ ਉਹਦੇ ਤੱਕ ਪਹੁੰਚਾਣੀਆਂ। ਸਾਡੇ ਪਿੰਡਾਂ ਵਿੱਚ ਪੰਚਾਇਤ ਬਣਦੀ ਆ, ਸਾਡੇ ਇੱਕ ਛੋਟੇ ਜਿਹੇ ਬੱਚੇ ਤੋਂ ਲੈ ਕੇ, ਜੇ ਬੱਚੇ ਦੀ ਮੰਗ ਆ ਨੇ ਮੰਮੀ ਡੈਡੀ ਨੂੰ ਦੱਸਣਾ, ਮੰਮੀ ਡੈਡੀ ਨੇ ਗਾਹਾਂ ਉਹਦੀ ਮੰਗ ਪੂਰੀ ਕਰਨੀ ਆ। ਜੇਕਰ ਸਾਡੇ ਕੋਈ ਪਿੰਡ ਦੀ ਕੋਈ ਮੰਗ ਹੁੰਦੀ ਆ, ਸਰਪੰਚ ਤੱਕ ਪਹੁੰਚਦੀ ਆ। ਸਾਡੇ ਇਲਾਕੇ ਦੀ ਜੋ ਮੰਗ ਹੁੰਦੀ ਹੈ ਉਹ ਗਾਹਾਂ ਬਲਾਕ ਪ੍ਰਧਾਨ ਤੱਕ ਪਹੁੰਚਦੀ ਆ। ਬਲਾਕ ਪ੍ਰਧਾਨ ਤੋਂ ਬਾਅਦ ਐਮਐਲਏ, ਐਮਐਲਏ ਤੋਂ ਭਗਵੰਤ ਮਾਨ ਸਾਹਿਬ ਮੁੱਖ ਮੰਤਰੀ ਤੇ ਪ੍ਰਧਾਨ ਮੰਤਰੀ। ਸੋ ਕੀ ਲਿਖਿਆ, ਜੇ ਬਲਾਕ ਪ੍ਰਧਾਨ ਹੀ ਬੇਈਮਾਨ ਹੋ ਜਵੇ ਤਾਂ ਕੀ ਲਿਖਿਆ? ਕਹਿੰਦੇ ਬਲਾਕ ਪ੍ਰਧਾਨ ਦਾ ਬਣਿਆ ਜਿਹੜਾ, ਬਲਾਕ ਪ੍ਰਧਾਨ ਹੈ ਬਣਿਆ ਜਿਹੜਾ ਕਿਸੇ ਕੰਮ ਨਾ ਆਇਆ ਏ, ਰੇਤ ਤਸਕਰਾਂ ਕੋਲੋਂ ਉਸਨੇ ਪੈਸਾ ਖੂਬ ਕਮਾਇਆ ਏ। ਬਲਾਕ ਪ੍ਰਧਾਨ ਹੈ ਸਾਡਾ ਜਿਹੜਾ ਕਿਸੇ ਕੰਮ ਨਾ ਆਇਆ ਏ, ਰੇਤ ਤਸਕਰਾਂ ਕੋਲੋਂ ਉਸਨੇ ਪੈਸਾ ਖੂਬ ਕਮਾਇਆ ਏ। ਫੌੜੀਆਂ ਦੇ ਨਾਲ ਤੁਰਨੇ ਲਾਤਾ, ਮਾਲਕ ਨੇ ਲਾਤਾ ਫੌੜੀ ਨਾਲ ਤੁਰਨੇ। ਪਹਿਲਾਂ ਵੋਟਾਂ ਤੋਂ ਪਹਿਲਾਂ ਚੰਗਾ ਭਲਾ ਸੀ, ਜਦੋਂ ਆਮ ਆਦਮੀ ਪਾਰਟੀ ਨਹੀਂ ਆਈ ਸੀ। ਕਹਿੰਦੇ ਫੌੜੀਆਂ ਦੇ ਨਾਲ ਤੁਰਨੇ ਲਾਤਾ ਉਸ ਮਾਲਕ ਨੇ, ਫਿਰ ਵੀ ਪੈਂਦੀ ਠੰਡ ਨਹੀਂ। ਬੂਥਗੜ੍ਹ ਤੇ ਗੌਸਗੜ੍ਹ ਵਿੱਚੋਂ ਕਰਤੇ ਟਿੱਪਰ ਬੰਦ ਬਈ, ਬੂਥਗੜ੍ਹ ਤੇ ਗੌਸਗੜ੍ਹ ਵਿੱਚੋਂ ਕਰਤੇ ਟਿੱਪਰ ਬੰਦ ਬਈ। ਕਹਿੰਦੇ ਹੱਥੋਂ ਪਾਈ ਉੱਤੇ ਉਤਰੇ, ਹੱਦਾਂ ਟੱਪੀਆਂ ਸਾਰੀਆਂ ਨੇ, ਹੱਥੋਂ ਪਾਈ ਉੱਤੇ ਉਤਰੇ, ਹੱਦਾਂ ਟੱਪੀਆਂ ਸਾਰੀਆਂ ਨੇ, ਧਰਨੇ ਉੱਤੇ ਬੈਠਿਆਂ ਦੇ ਡੰਡੇ ਕਿਰਪਾਨਾਂ ਮਾਰੀਆਂ ਨੇ। ਸਾਰੀ ਦਰਦ ਕਹਾਣੀ ਦਾ ਅੱਜ ਜੋੜ ਛੁਡਾਇਆ ਸੰਦ ਬਈ, ਸਾਰੀ ਦਰਦ ਕਹਾਣੀ ਦਾ ਅੱਜ ਜੋੜ ਛੁਡਾਇਆ ਛੰਦ ਬਈ। ਬੂਥਗੜ੍ਹ ਅਤੇ ਗੌਸਗੜ੍ਹ ਵਿੱਚੋਂ ਕਰਤੇ ਟਿੱਪਰ ਬੰਦ ਬਈ। ਬਹੁਤ ਬਹੁਤ ਸਾਰੀਆਂ ਸੰਗਤਾਂ ਦਾ।